ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੀਐਸਟੈਟ ਨੋਟੀਫਿਕੇਸ਼ਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੀਐਸਟੈਟ ਨੋਟੀਫਿਕੇਸ਼ਨ ਜਾਰੀ ਕਰੋ, ਜਾਰੀ ਕਰੋ।
ਸਰ, ਆਪਣਾ ਸ਼ੁਭ ਨਾਮ?
ਸਰ, ਮੇਰਾ ਨਾਮ ਸਤਨਾਮ ਮੁਕਤਸਰ, ਉਪ ਪ੍ਰਧਾਨ ਪੀਐਸਟੈਟ ਯੂਨੀਅਨ ਪੰਜਾਬ।
ਕਿਸ ਤਰ੍ਹਾਂ ਰੋਸ ਕੀਤਾ ਜਾ ਰਿਹਾ ਪੁਲ ਜਾਮ ਕਰਕੇ?
ਸਰ, ਅਸੀਂ ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਕਰਵਾ ਰਹੇ ਹਾਂ ਵੀ ਅਸੀਂ ਕਹਿ ਰਹੇ ਸਾਡਾ ਜਿਹੜਾ ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਹੋ ਜੇ, ਜੋ ਲਗਭਗ 18 ਤੋਂ 19 ਮਹੀਨੇ ਹੋ ਗਿਆ, ਇਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਸਾਨੂੰ ਸਰਕਾਰ ਨੇ ਫਰਵਰੀ ਦੇ ਵਿੱਚ ਕਿਹਾ ਸੀ ਕਿ 26 ਮਈ ਨੂੰ ਤੁਹਾਡਾ ਪੇਪਰ ਹੋ ਜਾਊਗਾ। ਆਹ ਸਰ, ਤੁਸੀਂ ਦੇਖ ਸਕਦੇ ਹੋ, ਜਿਹੜੇ ਆਹ ਤਿੰਨ ਪੇਪਰ ਆ, ਉਦੋਂ ਪਹਿਲਾਂ ਇਹ ਹੋਏ ਹੋਏ ਆ। ਆਹ ਸਾਡਾ ਚੌਥਾ ਪੇਪਰ 26 ਮਈ ਲਿਖਿਆ ਸੀ, ਜੋ ਕਿ ਨਹੀਂ ਹੋਇਆ। ਸਰਕਾਰ ਕਹਿ ਰਹੀ ਸੀ ਇਲੈਕਸ਼ਨ ਤੋਂ ਬਾਅਦ ਜਿਹੜਾ ਤੁਹਾਡਾ ਪੇਪਰ ਦਾ ਨੋਟੀਫਿਕੇਸ਼ਨ ਜਾਰੀ ਕਰਦਾ, 4 ਜੂਨ ਤੋਂ ਬਾਅਦ ਜਾਰੀ ਕਰ ਦਾਂਗੇ। ਇਸ ਲਈ ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਸਰਕਾਰ ਜਦੋਂ ਜਾਂਦੇ ਹਰਜੋਤ ਬੈਂਸ ਵਰਗੇ ਹੰਕਾਰੇ ਹੋਏ ਇੰਨੇ, ਤਾਂ ਉਹਨਾਂ ਨੂੰ ਅੱਜ ਪਤਾ ਵੀ ਲੱਗ ਗਿਆ ਕਿ ਲੋਕ ਸਭਾ ਦੇ ਜਿਹੜੇ 13 ਦੇ ਵਿੱਚੋਂ ਤਿੰਨ ਸੀਟਾਂ ਆਈਆਂ। ਸੋ ਅਸੀਂ ਹੁਣ ਵੀ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਸਾਡੇ ਪੀਐਸਟੈਟ ਦਾ ਨੋਟੀਫਿਕੇਸ਼ਨ ਜਲਦ ਤੋਂ ਜਲਦ ਜਾਰੀ ਕੀਤਾ ਜਾ ਸਕੇ, ਤਾਂ ਜੋ ਅਸੀਂ ਉਹਦੀ ਪੜ੍ਹਾਈ ਕੰਟੀਨਿਊ ਕਰ ਸਕੀਏ।
ਸਰ, ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ, ਤੁਸੀਂ ਵੀ ਦੇਖ ਰਹੇ ਹੋ ਗਰਮੀ ਹੈ, ਕੋਈ ਬੱਚੇ ਸਕੂਲ ਆਪਣੇ ਕਿਤੋਂ ਕਿਤੇ ਆਪਣੇ ਘਰ ਜਾ ਰਹੇ ਨੇ, ਕੋਈ ਪਰਸਨ ਆਪਣੇ ਘਰ ਜਾ ਰਿਹਾ ਹੈ। ਜੇਕਰ ਕਿਸੇ ਨੂੰ ਕੁਝ ਹੁੰਦਾ ਹੈ ਗਰਮੀ ਦੇ ਕਾਰਨ, ਕੌਣ ਜ਼ਿੰਮੇਵਾਰ ਹੈ ਜੀ?
ਸਰ, ਇਸ ਵਿੱਚ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਕਿਉਂਕਿ
ਸਰ, ਪ੍ਰਸ਼ਾਸਨ ਜ਼ਿੰਮੇਵਾਰ ਹੈ, ਤੁਸੀਂ ਆਪਣਾ ਧਰਨਾ ਡੀਸੀ ਦਫ਼ਤਰ ਦੇ ਵੀ ਲਾ ਸਕਦੇ ਸੀ, ਫਲਾਈਓਵਰ ਕਿਉਂ ਜਾਮ ਕੀਤਾ ਜਾ ਰਿਹਾ ਹੈ?
ਸਰ, ਇਹਦੇ ਵਿੱਚ ਹੈਗਾ ਸਰ, ਡੀਸੀ ਦਫ਼ਤਰ ਦੇ ਵਿੱਚ ਧਰਨਾ ਲਾ ਸਕਦੇ ਸੀ, ਪਰ ਪਬਲਿਕ ਨੇ 92 ਸੀਟਾਂ ਦੇ ਕੇ ਇਹਨਾਂ ਐਮਐਲਏ ਨੂੰ ਭੇਜਿਆ।
ਆਮ ਪਬਲਿਕ ਨੂੰ ਹਰ ਵਾਰੀ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ?
ਜਨਤਾ ਨੂੰ ਹੀ ਪਤਾ ਲੱਗੇ ਕਿ ਅਸੀਂ ਕਿੰਨਾ ਕਾ, ਠੀਕ ਹੈ, ਐਮਐਲਏ ਬਣਾ ਕੇ ਭੇਜੇ, ਕਿੰਨਾ ਕੁ ਸਰਕਾਰ ਸਾਨੂੰ ਤੰਗ ਕਰ ਰਹੀ ਆ। ਗਰਾਊਂਡ ਲੈਵਲ ਤੇ ਤਾਂ ਆਏ ਆ ਕਿਉਂਕਿ ਗਰਾਊਂਡ ਲੈਵਲ ਤੋਂ ਗੱਲ ਤਾਂ ਉੱਠੂਗੀ।
ਸਰ ਦੇਖੋ, ਆਮ ਪਬਲਿਕ ਨੂੰ ਹਰ ਵਾਰੀ ਟਾਰਗੇਟ ਕੀਤਾ ਜਾ ਰਿਹਾ, ਆਮ ਪਬਲਿਕ ਕਿਉਂ ਪਰੇਸ਼ਾਨ ਹੁੰਦੀ ਹੈ?
ਸਰ, ਜਿਵੇਂ ਕਿ ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਕਿ ਐਂਬੂਲੈਂਸ ਨੇ ਜਗ੍ਹਾ ਦਿੱਤੀ। ਐਮਰਜੈਂਸੀ ਕੋਈ ਵੀ ਆਉਂਦੀ ਆ, ਅਸੀਂ ਐਮਰਜੈਂਸੀ ਦਾ ਸਾਥ ਦੇਣ ਨੂੰ ਤਿਆਰ ਹਾਂ, ਪਰ ਜੇ ਸਾਨੂੰ ਪਤਾ ਸੀ ਸਰਕਾਰ ਬੋਲੀ ਸਰਕਾਰ ਦੇ ਕੰਨ ਤੋਂ ਜੂੰ ਨਹੀਂ ਸਰਕਣੀ, ਇਸ ਲਈ ਸਾਨੂੰ ਅੱਕਿਆਂ ਨੂੰ ਇਹ ਗਰਮੀ ਦੇ ਵਿੱਚ, ਅੱਤ ਦੀ ਗਰਮੀ ਦੇ ਵਿੱਚ, ਜਿੱਥੇ 50 ਡਿਗਰੀ ਤਾਪਮਾਨ ਹੈਗਾ, ਉੱਥੇ ਸਾਨੂੰ ਇੱਥੇ ਧੁੱਪੇ ਆ ਕੇ ਬੈਠਣਾ ਪਿਆ।
ਸਰ, ਕੋਈ ਅਕੈਡਮੀ ਵਾਲੇ ਵੀ ਤੁਹਾਨੂੰ ਸਪੋਰਟ ਕਰ ਰਹੇ ਨੇ ਜੀ?
ਸਰ, ਅਕੈਡਮੀਆਂ ਬਹੁਤ ਸਾਰੀਆਂ ਸਪੋਰਟ ਕਰ ਰਹੀਆਂ ਜੀ।
ਕਿਹੜੀ ਕਿਹੜੀ ਅਕੈਡਮੀ ਸਪੋਰਟ ਕਰ ਰਹੀ ਹੈ?
ਸਰ, ਇੱਕ ਤਾਂ ਟੈਟ ਬਾਜ਼ਾਰ ਹੈਗੀ ਆ ਜੀ, ਅਰੋੜਾ ਕਲਾਸਿਸ ਹੈਗੀ ਆ, ਠੀਕ ਹੈ, ਤੇ ਆਪਣਾ ਡ੍ਰੀਮ ਅਕੈਡਮੀ ਵਾਲੇ, ਹੋਰ ਬਹੁਤ ਸਾਰੀਆਂ ਅਕੈਡਮੀਆਂ ਹੈਗੀਆਂ ਜਿਨ੍ਹਾਂ ਦੇ ਕਿ ਮੈਨੂੰ ਨਾਂ ਨਹੀਂ ਪਤਾ, ਪਰ ਸਾਰੇ ਪੰਜਾਬ ਦੇ ਵਿੱਚੋਂ ਅਕੈਡਮੀਆਂ ਸਾਡੀ ਸਪੋਰਟ ਕਰ ਰਹੀਆਂ।
ਹੁਣ ਤੁਹਾਡੀ ਮੰਗ ਨਾ ਪੂਰੀ ਹੋਣ ਤੇ ਅੱਗੇ ਇਸ ਤੋਂ ਇਲਾਵਾ ਕੀ ਕੀਤਾ ਜਾਏ ਤੁਹਾਡੇ ਵੱਲੋਂ?
ਸਰ, ਜੇ ਸਾਡੀ ਮੰਗ, ਪਹਿਲੇ ਨੰਬਰ ਤਾਂ ਅਸੀਂ ਓਨਾ ਚਿਰ ਧਰਨੇ ਤੋਂ ਉੱਠਦੇ ਨਹੀਂ ਜਿੰਨਾ ਚਿਰ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਚਾਹੇ ਘੰਟਾ ਲੱਗ ਜਾਏ ਤਾਂ 2 ਘੰਟੇ ਲੱਗ ਜਾਏ, ਸ਼ਾਮ ਦੇ 10 ਵੱਜ ਜਾਣ।
ਤੁਹਾਡਾ ਜਾਰੀ ਰਹੇਗਾ ਧਰਨਾ?
ਧਰਨਾ ਸਾਡਾ ਕੰਟੀਨਿਊ ਰਹੂਗਾ ਜੀ।
ਠੀਕ ਹੈ।
ਹਾਂਜੀ।
ਸਰ, ਇਹ ਹਾਈਵੇ ਰੋਡ ਜਾਮ ਕਿਵੇਂ ਕੀਤਾ ਗਿਆ?
ਸਰ, ਇਹ ਪੀਐਸਟੈਟ ਨੂੰ ਲੈ ਕੇ ਕੀਤਾ ਗਿਆ। ਪੀਐਸਟੈਟ ਅਧਿਆਪਕ ਯੋਗਤਾ ਟੈਸਟ ਹੁੰਦਾ ਜੀ, ਜਿਹਨੂੰ ਕੈਂਡੀਡੇਟ ਕਲੀਅਰ ਕਰਕੇ ਅੱਗੇ ਯਾਨੀ ਕਿ ਨੈਕਸਟ ਪੌੜੀ ਟੀਚਰ ਬਣਦੇ ਨੇ ਜੀ। 26 ਮਈ ਨੂੰ ਇਹਨਾਂ ਨੇ ਡੇਟ ਦਿੱਤੀ ਸੀ ਸਾਨੂੰ ਕਿ ਤੁਹਾਡਾ ਪੇਪਰ ਹੋਏਗਾ, ਪਰ ਹਾਲੇ ਤੱਕ ਨੋਟੀਫਿਕੇਸ਼ਨ ਆਊਟ ਨਹੀਂ ਹੋਇਆ। ਇਲੈਕਸ਼ਨ ਵੀ ਹੋ ਗਿਆ, ਵੋਟਾਂ ਵੀ ਪੈ ਗਈਆਂ, ਸਰਕਾਰ ਵੀ ਬਣ ਗਈ ਹੈ। 1.5 ਸਾਲ ਹੋ ਗਏ ਕੈਂਡੀਡੇਟ ਪੀਐਸਟੈਟ ਦੀ ਵੇਟ ਕਰ ਰਹੇ ਨੇ। ਸੀਟੈਟ ਦਾ ਪੇਪਰ ਸਰ ਤਿੰਨ ਵਾਰੀ ਹੋ ਗਿਆ, ਚੌਥੀ ਵਾਰ ਹੁਣ ਫਿਰ ਹੋਣ ਜਾ ਰਿਹਾ 7 ਜੁਲਾਈ ਨੂੰ। ਸਾਡੀ ਇੱਕੋ ਹੀ ਮੰਗ ਹੈ ਜਾਣੋ ਕਿ ਸਾਡਾ ਪੀਐਸਟੈਟ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਏ ਤਾਂ ਕਿ ਕੈਂਡੀਡੇਟ ਦੀ ਨਾ ਤਾਂ ਆਰਥਿਕ ਲੁੱਟ ਹੋਏ, ਨਾ ਹੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ।
ਹੁਣ ਜਿਹੜਾ ਪੁਲ ਜਾਮ ਕੀਤਾ ਹੈ, ਕਿੰਨੇ ਟਾਈਮ ਤੱਕ ਜਾਮ ਕਰੋਗੇ?
ਸਰ, ਜਦੋਂ ਤੱਕ ਸਾਡੀ ਮੰਗ ਪੂਰੀਆਂ ਨਹੀਂ ਹੋਣਗੀਆਂ, ਉਦੋਂ ਤੱਕ ਇਹ ਪੁਲ ਜਾਮ ਰਹੇਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਅਸੀਂ ਐਮਐਲਏ ਨੂੰ ਬਣਾ ਕੇ ਅਸੀਂ ਵਿਧਾਨ ਸਭਾ 'ਚ ਭੇਜਿਆ ਸਰ, ਉਹ ਸਾਡੀ ਆ ਕੇ ਗੱਲਬਾਤ ਸੁਣਨ, ਸਾਡੇ ਨਾਲ ਬੈਠਣ ਕਿ ਸਾਡੇ 'ਚ ਕਿੱਥੇ ਕਮੀ ਰਹਿ ਗਈ ਸੀ ਜਿਹੜਾ ਕਿ ਸਾਡਾ ਹਾਲੇ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ।
ਇਸ ਤੋਂ ਪਹਿਲਾਂ ਕਿਸੇ ਹੋਰ ਅਧਿਕਾਰੀ ਨੂੰ ਮਿਲਿਆ ਗਿਆ?
ਇਸ ਤੋਂ ਪਹਿਲੇ ਸਰ ਸਾਡੀਆਂ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਨਾਲ 6-7 ਵਾਰ ਸਾਡੀ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਉਹ ਮੀਟਿੰਗਾਂ ਬੇਸਿੱਟਾ ਰਹੀਆਂ ਨੇ। ਅਸੀਂ ਵਾਰ-ਵਾਰ ਰਿਕੁਐਸਟ ਕਰ ਰਹੇ ਹਾਂ ਕਿ ਸਾਡਾ ਪੀਐਸਟੈਟ ਲਿਆ ਜਾਏ। ਜਿਹੜਾ 12 ਮਾਰਚ 2023 ਨੂੰ ਪੀਐਸਟੈਟ ਹੋਇਆ ਸੀ, ਕੋਈ ਇੱਕ ਫਾਰਮੈਲਿਟੀ ਹੋਈ ਸੀ। ਉਸ ਪੇਪਰ 'ਚ misprinting, pattern change, language mix ਤੇ ਬਹੁਤ ਖਾਮੀਆਂ ਪੇਪਰ 'ਚ ਸੀ, ਪਰ ਬੀਐਡ ਦਾ ਜਿਹੜਾ ਐਸਐਸਟੀ 'ਚ ਕੁਝ ਖਾਮੀਆਂ ਸੀ, ਉਹ ਪੇਪਰ ਦੁਬਾਰੇ ਲਿਆ ਗਿਆ, ਬਟ ਸਾਡਾ ਪੇਪਰ ਨਹੀਂ ਲਿਆ ਗਿਆ। ਅਸੀਂ ਉਸ ਟਾਈਮ ਵੀ ਬਹੁਤ ਮੀਟਿੰਗਾਂ ਕੀਤੀਆਂ, ਅਪੀਲ ਕੀਤੀ, ਪਰ ਸਾਡਾ ਪੇਪਰ ਲਿਆ ਗਿਆ। ਅਸੀਂ ਚਾਹੁੰਦੇ ਕਿ ਨਵੇਂ ਸਿਰ ਤੋਂ ਸਾਡਾ ਪੇਪਰ ਲਿਆ ਜਾਏ, ਜੋ ਕਿ ਸਾਨੂੰ ਇੱਕ ਨਿਊ ਨੋਟੀਫਿਕੇਸ਼ਨ ਦਿੱਤਾ ਜਾਏ।
ਹੁਣ ਰੋਡ ਜਾਮ ਦੇ ਦੌਰਾਨ ਕੋਈ ਗੱਲਬਾਤ ਬਣਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ?
ਅਗਰ ਰੋਡ ਉਹ ਆਪਣੇ ਪੰਜਾਬ ਸਰਕਾਰ ਹੋਏਗੀ, ਮੌਕੇ ਤੇ ਪ੍ਰਸ਼ਾਸਨ ਹੈ, ਇਹ ਮੌਕੇ ਤੇ ਇਹ ਹੋਣਗੇ, ਕਿਉਂਕਿ ਅਸੀਂ ਇਹਨਾਂ ਨੂੰ ਅਪੀਲ ਕਰ ਚੁੱਕੇ ਹਾਂ ਕਿ ਉਹ ਪਿੱਛੇ ਜੋ ਵੀ ਗੱਡੀਆਂ ਆ ਰਹੀਆਂ ਨੇ ਉਹਨਾਂ ਨੂੰ ਰੋਕਣ ਤਾਂ ਕਿ ਕੈਂਡੀਡੇਟ ਬੈਠੇ ਆ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਏ।
ਹੁਣ ਅੱਗੇ ਕੀ ਸੰਭਾਵਨਾ ਹੈਗੀ ਹੈ ਇਹ ਰੋਡ ਜਾਮ ਕਰਨ ਦੀ?
ਅੱਗੇ ਇਹ ਸੰਭਾਵਨਾ ਹੈ ਸਰ, ਜਦੋਂ ਤੱਕ ਇੱਥੋਂ ਦੇ ਵਿਧਾਇਕ ਐਮਐਲਏ ਸਾਹਿਬ ਨਹੀਂ ਆਉਂਦੇ, ਉਦੋਂ ਤੱਕ ਇਹ ਧਰਨਾ ਨਹੀਂ ਚੱਕਿਆ ਜਾਏਗਾ, ਕਿਉਂਕਿ ਉਹਨਾਂ ਦੇ ਆਉਣ ਨਾਲ ਹੀ ਗੱਲਬਾਤ ਹੋਣੀ ਹੈ, ਕਿਉਂਕਿ ਉਹਨਾਂ ਦੇ ਥਰੂ ਸਾਡੀ ਐਜੂਕੇਸ਼ਨ ਮਿਨਿਸਟਰ ਨਾਲ ਗੱਲਬਾਤ ਹੋਏਗੀ, ਕਿਉਂਕਿ ਡਾਇਰੈਕਟ ਸਾਡਾ ਉਹ ਫੋਨ ਨਹੀਂ ਚੱਕ ਰਹੇ। ਕਾਫੀ ਵਾਰ ਅਸੀਂ ਪਹਿਲੇ ਵੀ ਟਰਾਈ ਕਰ ਚੁੱਕੇ ਹਾਂ, ਫੋਨ ਸਾਡਾ ਕੱਟਿਆ ਜਾਂਦਾ ਹੈ। ਤੁਸੀਂ ਆਪ ਦੇਖੋ, ਜਦੋਂ ਸਰਕਾਰ ਆਉਂਦੀ ਹੈ ਉਸ ਤੋਂ ਪਹਿਲੇ ਕਾਫੀ ਵਾਅਦੇ ਕੀਤੇ ਜਾਂਦੇ ਨੇ, ਪਰ ਸੱਤਾ ਦੇ ਆਉਣ ਤੋਂ ਬਾਅਦ ਸਰਕਾਰ ਕੋਈ ਵੀ ਕੰਮਕਾਰ ਨਹੀਂ ਕਰਦੀ ਸਰ।
ਜੀ, ਤਾਂ ਸ਼ੁਭ ਨਾਮ ਸਰ ਆਪਣਾ?
ਸਰ, ਮੇਰਾ ਨਾਮ ਸੋਨੂ ਕੰਬੋਜ, PSTET Union President of Punjab. Sir, ਮੈਂ ਪਿਛਲੇ 3 ਸਾਲ ਤੋਂ ਅਗਵਾਈ ਕਰ ਰਿਹਾ ਪੀਐਸਟੈਟ ਯੂਨੀਅਨ ਦੀ।